ਕਿੰਨੀ ਖੁੱਬੀ ਆ, ਹੁਣ ਚੈੱਕ ਕਰਨਾ ਕੀ ਬਣਿਆ। ਉਹ ਧੱਕਾ ਲਾਓ, ਮਗਰ ਆਓ, ਮਗਰ ਮਗਰ ਆਓ। ਆਈ। ਓਏ ਓਏ ਓਏ, ਜਾਂ ਸਾਲਿਆ ਉਹ ਵੀ, ਓਏ ਜਾਂ ਇਹ ਵੀ ਖੁੱਬ ਜੂਗੀ, ਹੋਰ ਕੀ ਆ ਫਿਰ। ਓਏ ਓਏ ਨਹੀਂ, ਬੇਇੱਜ਼ਤੀ ਨਹੀਂ ਕੋਈ, ਬੇਇੱਜ਼ਤੀ ਨਹੀਂ ਕੋਈ। ਟਾਇਰ ਤੇ ਵੇਖ ਲਾ ਸਾਲਿਆ ਕਿੱਥੇ ਉੜਿਆ ਹੋਵੇ, ਕੀ ਹਾਲ ਹੋਇਆ ਆਵੇ। ਓਏ ਓਏ ਓਏ, ਬੰਦੇ ਦੀ ਲੋੜ ਨਹੀਂ ਆ। ਓਏ ਸੁਖੀ, ਧੱਕਾ ਲਾ ਦੇ ਕੱਲਾ ਹੀ ਤੂੰ, ਤੁਹਾਡੀ ਭੈਣ ਨੂੰ ਆ ਕੀ ਬਣਾਤਾ ਈ। ਓਏ ਉਹ ਤਰਨ, ਕਰਨ ਕਿੱਥੇ ਗਿਆ ਈ? ਉਹ ਤੇਰੇ ਘਰ ਦੇ ਤੇ ਨਹੀਂ ਵਹਿੰਦੇ ਵਲੌਗ? ਫੇਰ ਠੀਕ ਆ। ਰਸਾ ਖੋਲਣ ਨੇ ਗੰਨੇ ਵਾਲੀ ਟਰਾਲੀ ਦਾ, ਗੱਡੀ ਗੱਡੀ ਕੱਢਣ ਲੱਗੇ ਖੁੱਬੀ ਹੁਣ।
ਨਾ, ਉਹ ਸਿੱਧੀ ਘੁੰਮ ਕੇ ਆਊਗੀ।
ਥਾਰ ਨਾਲ ਟੋਏ ਲੱਗੇ ਪਾਉਣ ਹੁਣ।
ਉਹ ਡਰਾਈਵਰ ਇੱਧਰ ਆ।
ਹਮ ਆਈ ਆਂਦਾ ਮੈਂ ਜ਼ਿਆਦਾ ਸ਼ਰਾਬੀ ਹੋ ਗਿਆ। ਉਹ ਡਰਾਈਵਰ ਕਿਹੜਾ ਸੀ?
ਆਹ ਡਰਾਈਵਰ।
ਆਹ ਡਰਾਈਵਰ ਸੀ।
ਆਹ ਡਰਾਈਵਰ, ਐ ਨੂੰ ਮੂੰਹ ਕਰੀ ਮਾੜਾ ਜਿਹਾ।
ਓਏ ਹੁਣ ਫਲੈਸ਼ਾਂ ਮਾਰ ਮਾਰ ਵੇਖਣ ਡਿਆ ਕਿੰਨੀ ਖੁੱਬੀ ਆ, ਹੁਣ ਚੈੱਕ ਕਰਨਾ ਕੀ ਬਣਿਆ।
ਮੈਂ ਨਾ 5 ਮਿੰਟਾਂ ਦੀ ਗੱਡੀ ਕੱਢ ਦਿੰਦਾ ਕੱਲਾ।
ਕੱਲਾ।
ਪਰਾਂ ਜੋ।
ਉਹ ਪਰੇ ਉਹ ਵੇ ਖੋਰੀ ਸੁੱਟ ਟਾਇਰ ਥੱਲੇ, ਆਪੇ ਨਿਕਲ ਜਣੀ ਆਰਾਮ ਨਾਲ।
ਮੈਂ ਉਹ ਆਖਣਾ ਪਰਾਂ ਜੋ ਤੁਸੀਂ ਸਾਰੇ ਜਣੇ।
ਓਏ ਉਹ ਤਰਨ, ਖੋਰੀ ਸੁੱਟ ਕੇ ਵੇਖ ਲੈ ਟਰਾਲੀ ਟਰੈਕਟਰ ਗੰਨੇ ਵਾਲੀ ਖੁੱਬਦੀ ਨਾ, ਖੋਰੀ ਸੁੱਟ ਕੇ ਵੇਖ ਲੈ ਟਾਇਰ ਮਗਰ ਸ਼ਾਇਦ ਨਿਕਲ ਜੇ ਪਛਾਣ ਨੂੰ। ਓਏ ਨਿਕਲ ਜਣੀ ਆ ਹਮਿਆ, ਖੋਰੀ ਸੁੱਟ ਕੇ ਕਰੀ ਭਰ ਕੇ ਟਾਇਰ।
ਉਹ ਸਾਲਿਓ, ਮੈਂ ਮੀਟ ਖਾ ਕੇ ਆਉਂਦਾ।
ਕੀ ਖਾ ਗਿਆ ਨਾ?
ਮੀਟ।
ਮੀਟ ਖਾ ਕੇ ਧੱਕਾ ਲਾ ਲਈ ਫਿਰ ਕੱਲਾ ਹੀ।
ਕੀ ਜ਼ੋਰ ਲਾ ਭੈਣ ਜਿਹਦਾ ਆਪੇ ਹੀ।
ਉਹ ਆ ਮੀਟ ਖਾਣ ਲਈ ਬੁੰਡ ਮਾਰਨ ਨਾਲ।
ਮੀਟ ਖਾ ਚਲੀ। ਓਏ ਖੋਰੀ ਸੁੱਟ ਵਾਵਾ ਹੀ, ਵਾਵਾ ਹੀ ਸੁੱਟ ਖੋਰੀ। ਉਹ ਪਹਿਲਾਂ ਦੇਣੀ ਪੈਣੀ ਟਾਇਰਾਂ ਥੱਲੇ ਵੀ। ਉਹ ਬੈਕ ਗੇਅਰ ਪਾਈ, ਸ਼ੀਸ਼ਾ ਡਾਊਨ ਰੱਖ ਮਾਸਾ। ਉਹ ਸ਼ੀਸ਼ਾ ਡਾਊਨ ਕਰਕੇ ਬੈਕ। ਓਏ ਅੱਗੋਂ ਧੱਕਾ ਲਾਓ ਸਾਰੇ ਜਣੇ। ਓਏ ਅੱਗੋਂ ਧੱਕਾ ਲਾਓ, ਆਓ ਯਾਰ। ਓਏ ਆ ਓਏ ਧੱਕਾ ਲਾਓ।
ਉਹ ਗੱਡੀ ਦਾ ਲੈਟ ਨਾ ਧੱਕਦੀ ਸਾਲਿਆ।
ਚਲੋ ਚਲੋ। ਓ ਚਲੋ।
ਰੇਸ ਤਾਂ ਸਾਲਿਆ ਦੇ।
ਓਏ ਸੁਖੀ ਮੀਟ ਖਾਣ ਗਿਆ ਆ। ਉਹ ਖੋਰੀ ਪਾ ਲੀਆਂ ਸਾਰੀਆਂ ਜੀ। ਚੱਲ ਪਿਆ, ਚੱਲ ਪਿਆ, ਚੱਲ ਪਿਆ।
ਬਹਿ ਪਿੱਛੇ।
ਓਏ ਓਏ ਪਰਲੇ ਡਰ ਪਰ ਕੋਲ ਬਹਿਣ ਕੋ ਖੋਰੀ ਪਾਉਂਦੇ ਖੁੱਲੇ ਦਿਲ ਨਾਲ ਪਰੇ ਖੋਰੀ ਪਾਲਾ ਨਿਕਲ ਜਣੀ ਗੱਡੀ ਆਰਾਮ ਨਾਲ।
ਬੈਰੀਏ। ਉਹ ਦੋ ਜਣੇ ਬੈਰੋ, ਦੋ ਜਣੇ ਟਾਇਰ ਸਲੋ ਦੇ ਵੀ ਸਲਿੱਪ ਮਾਰ ਦੇ।
ਲੋ ਉਹ ਰਹਿਣ ਦੇ ਗੱਡੀ।
ਨਹੀਂ ਲੋੜ ਯਾਰ, ਮੰਨ ਲਈ ਦੀ।
ਉਹ ਖੋਰੀ ਸੁੱਟ ਲੈਣੇ ਪਰਲੇ ਬੰਨੇ। ਉਹ ਇੱਥੇ ਸੁੱਟ ਖੋਰੀ ਅਗਲੇ ਬੰਨੇ। ਓਏ ਸਹਿਜ ਇੱਥੇ ਸੁੱਟ। ਉਹ ਇੱਥੇ ਸੁੱਟ ਖੋਰੀ ਅੱਗੇ। ਓਏ ਸਿੱਧਾ ਰੱਖ, ਕੱਟਿਆਂ ਖਲੋਏ ਨਹੀਂ ਹੂੰ। ਸਟੀਅਰਿੰਗ ਨਾਲ ਗੱਡੀ ਸਿੱਧਾ ਹੀ ਰੱਖ ਜਿੱਧਰ ਨੂੰ ਜਾਂਦੀ ਆ। ਖਲੋ ਜਾ, ਚੱਲ ਓਏ ਚੱਲ। ਉਹ ਹਲਾਰੇ ਨਾ।
ਓਏ ਤਰਨ ਪਰੇ ਹੋ ਜਾ, ਪਰੇ ਹੋ ਜਾ ਤਰਨ, ਅੱਗੋਂ ਦਾ ਘੂਸੇ ਦਾ ਪਤਾ ਕੋਈ ਨਹੀਂ। ਖੋਰੀ ਤੇ ਚੜ ਗਈ ਗੱਡੀ, ਸਲਿੱਪ ਕਰ ਗਈ ਖੋਰੀ ਤੇ। ਉਹ ਰਹਿਣ ਦੇ, ਰੱਸਾ ਪਾ ਲਓ ਯਾਰ ਖੋਲ ਕੇ, ਨਹੀਂ ਤੇ ਆਰਾਮ ਨਾਲ ਨਿਕਲ ਜਣੀ। ਉਹ ਰੱਸਾ ਪਾ ਲਓ।
ਸ਼ੀਸ਼ਾ ਡਾਊਨ ਕਰ ਓਏ।
ਉਹ ਧੱਕਾ ਲਾਓ, ਮਗਰ ਆਓ, ਮਗਰ ਮਗਰ ਆਓ।
ਉਹ ਟਾਇਰ ਸਿੱਧਾ ਕਰ, ਟਾਇਰ ਸਿੱਧਾ ਕਰ, ਚੱਲ। ਉਹ ਸ਼ੀਸ਼ੇ ਥੱਲੇ ਕਰ, ਧੱਕਾ ਮਾਰੀਏ।
ਅਗਲੇ ਅਗਲੇ ਟਾਇਰ ਤੇ ਅੱਟ ਬਣੀ, ਬੈਗ ਜਾਣ ਦੇ ਇੱਕ ਵਾਰੀ। ਬੈਗ ਲਾਓ ਧੱਕਾ ਆ ਵੇ।
ਉਹ ਅਗਲਾ ਟਾਇਰ ਹਟ ਜਾ ਓਏ, ਚੁੱਕ।
ਓ ਜੋ ਜੋ ਕਾ ਮਾਰ ਕੇ, ਜੋ ਕਾ ਮਾਰ ਕੇ।
ਉਹ ਖਲੋ ਜਾ, ਖਲੋ ਜਾ। ਖੋਰੀ ਸੁੱਟ ਯਾਰ, ਖੋਰੀ।
ਉਹ ਬਲੌਕ
ਓਏ ਕੋਟੇ ਟੋਏ, ਉਹ ਖੋਰੀ ਪਾਤੀ ਟੋਏ ਚ, ਕਰ ਸਿੱਧਾ, ਜਾਣ ਦੇ, ਉਹ ਜਾਣ ਦੇ।
ਬਲੌਕਰ
ਪਿੱਛੋਂ ਧੱਕਾ ਮਾਰ ਭੈਣ ਜੋ, ਪਿੱਛੇ ਜਾਓ ਯਾਰ, ਉਹ ਪਿੱਛੇ ਜਾਓ,
ਬਲੌਗ ਬਣ ਡਿਆ ਆ। ਓਏ ਬਲੌਗ ਬਣ ਡਿਆ।
ਜਾਓ ਪਿੱਛੋਂ ਧੱਕਾ ਲਾਓ, ਆ ਜਾਓ ਪਿੱਛੇ ਧੱਕਾ ਲਾਓ।
ਲਾਓ ਤਾਂ ਕਹੋ ਇੱਥੋਂ ਪਰਾਂ, ਟਾਇਰ ਨਾਲ ਸਿੱਧੀ ਤੇਰੀ ਪੈਂਟ ਭਰ
ਆ ਡਰਾਈਵਰ ਮੈਂ ਜਦੋਂ ਇੱਥੋਂ ਬੇਟਾ
ਤੂੰ ਸਾਲਾ ਕੱਲੇ ਲਾਲ ਨਾ ਧੱਕਾ
ਜਾਣੀ।
ਬਲੌਗ ਬਣਾਉਣਾ, ਛਿੱਟਾਂ ਨਾਲ ਭਰ ਦੇਣਾ।
ਗੁੰਡ।
ਚੱਲ ਓਏ।
ਚੱਲ ਓਏ। ਉਹ ਤੇਰੀ ਭੈਣ ਨੂੰ ਗਈ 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 ਗਈ। ਉਹ ਤੇਰੀ ਭੈਣ ਨੂੰ ਛੱਟਾ ਪੈ ਗਈ।
ਸਾਲੀ ਨੇ ਬੜੀ
ਗਈ ਗਈ ਗਈ, ਜਾਣਦੇ ਜਾਣਦੇ ਗਈ ਓ।
ਗਈ ਉਹ ਨਾ ਦੱਬੀ, ਉਹ ਨਾ ਕਢਾਈ।
ਬੋਲੀ ਆ, ਬੋਲੀ ਆ।
ਬਸ।